ਭੁਲੇਖੇ ਨਿਕਲ ਗਏ ਇਹਨਾਂ ਦੇ ਫਿਰ।
ਓਏ ਨਾਅਰੇ ਵੀ ਮਾਰ ਦੋ, ਕਿੱਥੇ ਲਾਟੀ?
ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਜਿੱਤ ਗਿਆ, ਜਿੱਤ ਗਿਆ। ਆਮ ਪਾਰਟੀ ਜਿੱਤ ਗਈ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਭਗਵੰਤ ਆਦਮੀ ਪਾਰਟੀ ਜਿੰਦਾਬਾਦ। ਪਾਰਟੀ ਜਿੰਦਾਬਾਦ।
ਦੀ ਜਿਮਨੀ ਚੋਣ ਜਿਹੜੀ ਆ ਜੀ ਜਿੱਤ ਪ੍ਰਾਪਤ ਕੀਤੀ ਆ, ਉਸ ਬਾਰੇ ਜੀ।
ਜਿਹੜੀ ਪਿਛਲੇ ਦਿਨੀਂ ਜਲੰਧਰ ਦੀ ਜਿਮਨੀ ਇਲੈਕਸ਼ਨ ਹੋ ਕੇ ਹਟੀ ਆ, ਉਹਦਾ ਅੱਜ ਰਿਜ਼ਲਟ ਆਇਆ, ਜਿਹੜਾ ਉਹਦੇ ਰਿਜ਼ਲਟ ਨੇ ਇੱਕ ਸਾਬਤ ਕਰ ਦਿੱਤਾ ਪੰਜਾਬ 'ਚ ਕਿ ਲੋਕਾਂ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਆ। ਤਾਂ ਵੱਡੀ ਵੱਡੀ ਪੱਧਰ ਤੇ ਜਲੰਧਰ ਵੈਸਟ ਵਾਲਿਆਂ ਨੇ ਆਮ ਆਦਮੀ ਪਾਰਟੀ ਤੇ ਯਕੀਨ ਕਰਦਿਆਂ ਬਾਕੀ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਇੱਕ ਤਰਫਾ ਫੈਸਲਾ ਜਿਹੜਾ ਵਾ ਉਹ ਜਲੰਧਰ ਵੈਸਟ ਨੇ ਦਿੱਤਾ। ਮੈਂ ਆਪਣੇ ਵੱਲੋਂ ਜਲੰਧਰ ਵਾਸੀਆਂ ਨੂੰ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਲੱਖ ਲੱਖ ਵਧਾਈ ਦਿੰਦਾ।
ਚਰਚਾ ਬਹੁਤ ਚੱਲ ਰਹੀ ਹੈ ਜੀ, ਇੱਕ ਛਿੜੀ ਹੋਈ ਹੈ ਡੇਰਾ ਬਾਬਾ ਨਾਨਕ ਤੇ ਰਵੀ ਸਿੰਘ ਕਾਹਲੋਂ ਦੀ, ਉਸ ਬਾਰੇ ਵੀ ਥੋੜ੍ਹਾ ਜਿਹਾ ਸਪਸ਼ਟੀਕਰਨ ਜੀ।
ਵੇਖੋ, ਦਲ ਬਦਲੂਆਂ ਵਾਸਤੇ ਕਿਤੇ ਕੋਈ ਜਗ੍ਹਾ ਨਹੀਂ। ਇਹ ਉਹੀ ਰਵੀ ਖੰਨਾ ਜਿਹਨੂੰ ਸਾਰੇ ਲੋਕ ਜਾਣਦੇ ਨੇ, ਜਿਹੜਾ ਪਿਛਲੇ ਦਿਨਾਂ ਚਰਚਾ ਛਿੜੀ ਆ ਕਿ ਉਹਨੂੰ ਆਮ ਆਦਮੀ ਪਾਰਟੀ ਚੋਂ ਨਿਆਉਣਾ ਹੈ। ਜਿਹੜੀ ਪਾਰਟੀ 'ਚ ਰਹਿ ਕੇ ਉਹਨਾਂ ਇੰਨਾ ਵੱਡਾ ਸਮਾਂ ਇੰਨਾ ਲੁੱਟਮਾਰ ਕੀਤੀ ਹੋਵੇ ਅਕਾਲੀ ਦਲ 'ਚ ਰਹਿੰਦਿਆਂ, ਸਾਰੇ ਪੰਜਾਬ ਨੂੰ ਕੀ ਸਾਰੇ ਹਿੰਦੁਸਤਾਨ ਨੂੰ ਪਤਾ। ਜਿਹੜਾ ਬੰਦਾ ਉਸ ਪਾਰਟੀ ਦਾ ਨਹੀਂ ਬਣਿਆ, ਅੱਜ ਤੋਂ 2 ਮਹੀਨੇ ਪਹਿਲਾਂ ਉਸ ਬੰਦੇ ਨੇ ਬੀਜੇਪੀ 'ਚੋਂ ਜੁਆਇਨ ਕੀਤਾ ਔਰ 2 ਮਹੀਨੇ ਬਾਅਦ ਹੀ ਹੁਣ ਉਹਦਾ ਬੀਜੇਪੀ 'ਚ ਸਾਹ ਘੁੱਟਣ ਲੱਗ ਗਿਆ।
ਤਾਂ ਹੁਣ ਇੱਕ ਪ੍ਰਾਪੋਗੰਡਾ ਜਿਹੜਾ ਵਾ ਉਹ ਕਰਦੇ ਨੇ ਲੋਕ, ਕੁਛ ਸ਼ਰਾਰਤੀ ਲੋਕ ਹੈ। ਆਮ ਆਦਮੀ ਪਾਰਟੀ 'ਚ ਦਲ ਬਦਲੂਆਂ ਲਈ ਕੋਈ ਜਗ੍ਹਾ ਨਹੀਂ। ਆਮ ਆਦਮੀ ਪਾਰਟੀ ਐਸੀ ਪਾਰਟੀ ਹੈ, ਚੰਗੇ ਇਨਸਾਨਾਂ ਵਾਸਤੇ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਪਰ ਜਿਹੜੇ ਐਸੇ ਕੁਛ ਲੋਕ ਜਿਹੜੇ ਮੌਕੇ ਨੂੰ ਵੇਖ ਕੇ ਆਮ ਆਦਮੀ ਪਾਰਟੀ 'ਚ ਜੁਆਇਨ ਕਰਨਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਹਰ ਬੰਦੇ, ਉਸ ਬੰਦੇ ਦਾ ਬਾਇਓਡਾਟਾ, ਉਹਦਾ ਪਿਛੋਕੜ, ਉਹਦਾ ਕਿਰਦਾਰ ਵੇਖ ਕੇ ਉਹਨੂੰ ਜੁਆਇਨ ਕਰਦੀ ਆ। ਅਦਰਵਾਈਜ਼ ਆਮ ਆਦਮੀ ਪਾਰਟੀ ਐਸੇ ਬੰਦਿਆਂ ਨੂੰ ਕਦੀ ਆਮ ਆਦਮੀ ਪਾਰਟੀ ਜੁਆਇਨ ਨਹੀਂ ਕਰਾਉਂਦੀ।
ਰੰਧਾਵਾ ਸਾਹਿਬ, ਜਿੱਦਾਂ ਜਲੰਧਰ 'ਚ ਝਾੜੂ ਖਿੜਿਆ, ਇਸ ਤਰ੍ਹਾਂ ਬਾਕੀ ਵੀ ਜਿਮਨੀ ਚੋਣਾਂ ਹੋਣੀਆਂ, ਕੀ ਲੱਗਦਾ ਕਿਸ ਤਰ੍ਹਾਂ ਦਾ ਰੁਝਾਨ ਮਿਲੇਗਾ?
ਮੇਰੇ ਖਿਆਲ 'ਚ ਵੀ ਮੈਂ ਸਮੇਂ ਤੋਂ ਪਹਿਲਾਂ ਤਾਂ ਕੁਛ ਵੀ ਨਹੀਂ ਚਾਹੁੰਦਾ, ਇਹ ਲੋਕਾਂ ਦਾ ਫਤਵਾ, ਲੋਕਾਂ ਨੇ ਫਤਵਾ ਦੇਣਾ। ਪਰ ਮੈਂ ਉਮੀਦ ਇਹ ਰੱਖਦਾ ਪੰਜਾਬ ਦੇ ਲੋਕਾਂ ਦੇ ਜਿਹੜੀਆਂ ਬਾਕੀ ਚਾਰ ਜਿਮਨੀ ਚੋਣਾਂ ਹੋਣ ਵਾਲੀਆਂ, ਰਿਜ਼ਲਟ ਸਾਰੀ ਜਗ੍ਹਾ ਵਧੀਆ ਮਿਲੇਗਾ।
ਸਰ, ਕੀ ਲੱਗਦਾ ਭਗਵੰਤ ਮਾਨ ਦੇ ਕੰਮਾਂ ਨੂੰ ਮੋਹਰ ਲੱਗੀ?
ਬਿਲਕੁਲ, ਵੇਖੋ ਜੀ, ਜਿਹੜੇ 2 ਸਾਲ 'ਚ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਪੰਜਾਬ ਦੇ ਲੋਕਾਂ ਦੇ, ਇਹ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ ਜਿਹੜੀ ਚੱਲ ਰਹੀ ਆ, ਉਹਦੇ ਕੰਮਾਂ ਤੇ ਮੋਹਰ ਜਿਹੜੀ ਆ ਲੋਕਾਂ ਨੇ ਲਾਈ ਹੈ।